ਆ ਸੁਣ ਲਿਓ। ਸੋਹਣਿਆ ਫੁੱਲਾ ਛੱਡਣੀ ਟਹਿਣੀ, ਇਹ ਨੀ ਟੌਰ ਇਸ ਤਰ੍ਹਾਂ ਰਹਿਣੀ। ਜਵਾਨੀ ਰਹਿਣੀ ਕਿਤੇ, ਕਿੰਨਾ ਕੁ ਚਿਰ ਪੁੱਠੇ ਕੰਮ ਕਰ ਲਾਂਗੇ, 20 ਸਾਲ ਕਰ ਲਾਂਗੇ, 30 ਕਰ ਲਾਂਗੇ। ਮਹਾਰਾਜ ਦੀ ਬਾਣੀ 'ਚ ਵੀ ਆਉਂਦਾ, ਜੇ ਲੱਖ ਇਸਤਰੀਆਂ ਭੋਗ ਕਰੇ ਨਵਖੰਡ ਰਾਜ ਕਮਾਵੇ, ਵੀ ਲੱਖਾਂ ਇਸਤਰੀਆਂ ਨੂੰ ਭੋਗ ਲਓ, ਇਸਤਰੀ ਮਰਦ ਭੋਗ ਲਏ, ਨਵੇਂ ਕੱਪੜੇ ਵੰਨ ਸਵੰਨੇ, ਰਸ ਗੰਧ ਪਿੱਲ ਗੰਦਗੀ, ਜਾਂ ਜਿੰਨੀ ਮਰਜ਼ੀ ਖਾ ਲਾ ਪੁੱਤ, ਪਰ ਟਾਈਮ ਥੋੜਾ ਹੀ। ਸੋਹਣਿਆ ਫੁੱਲਾ ਛੱਡਣੀ ਟਹਿਣੀ, ਇਹ ਨੀ ਟੌਰ ਇਸ ਤਰ੍ਹਾਂ ਰਹਿਣੀ। ਇੱਕ ਦਿਨ ਝਪਟ ਮੌਤ ਦੀ ਪੈਣੀ, ਮੁਖੜਾ ਕੱਜਣਾ ਪੈ ਜੂਗਾ। ਦੁਨੀਆ ਚੰਦ ਰੋਜ਼ ਦਾ ਮੇਲਾ, ਇੱਕ ਦਿਨ ਦੁਨੀਆ ਚੰਦ ਰੋਜ਼ ਦਾ ਮੇਲਾ, ਇੱਕ ਦਿਨ ਛੱਡਣਾ। ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟ ਕੇ ਜੁੜਦੇ ਨਹੀਂ ਦੁਬਾਰਾ। ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟ ਕੇ ਜੁੜਦੇ। ਕਰ ਲੈ ਅਜੇ ਸੋਹਣਿਆ ਚਾਰਾ, ਜ਼ਿੰਦਗੀ ਮੁੱਕਦੀ ਜਾਂਦੀ ਏ। ਜੀਵਨ ਦੀ ਫੁੱਲ ਕਿਆਰੀ ਵੀਰਿਆ ਸੁੱਕਦੀ ਜਾਂਦੀ ਏ। ਕਦੇ ਨੀ ਰੱਬ ਦਾ ਨਾਮ ਧਿਆਇਆ, ਨਾ ਤੂੰ ਗੁਰੂ ਦੁਆਰੇ ਆਇਆ। ਰਾਤੀਂ ਕਈ ਬਾਹਰੋਂ ਹੀ ਮੁੜ ਗਏ, ਕਈ ਬਾਹਰ ਚੌਂਕਾਂ 'ਚ ਬਹਿ ਕੇ ਵੇਂਹਦੇ ਕਿਹੜਾ ਬਾਬਾ ਆਇਆ ਪੰਜਾਬ ਤੋਂ। ਆਖੋ ਵਾਹਿਗੁਰੂ। ਇਹ ਅੰਦਰ ਨਾ ਆਇਓ ਕਿਤੇ, ਹੈਂ ਕਿਤੇ ਦਰਬਾਰ 'ਚ ਆ ਜਾਂਦੇ ਤੇ ਤੁਹਾਨੂੰ ਕਿਤੇ ਘਾਟੇ ਪੈ ਜਾਣੇ ਹੈਂ। ਬੜੇ ਸੋਹਣੇ ਲਫ਼ਜ਼ ਕਿਸੇ ਨੇ ਲਿਖੇ। ਕਦੇ ਨਾ ਰੱਬ ਦਾ ਨਾਮ ਧਿਆਇਆ, ਨਾ ਤੂੰ ਗੁਰੂ ਦੁਆਰੇ ਆਇਆ। ਤੈਨੂੰ ਮਹਾਂਪੁਰਖਾਂ ਸਮਝਾਇਆ, ਬੀਤੇ ਵਕਤ ਥਿਆਉਂਦੇ ਨਹੀਂ। ਲੰਘ ਗਏ ਪਤਣਾ ਤੋਂ ਪਾਣੀ, ਮੁੜ ਕੇ ਵਾਪਸ ਆਉਂਦੇ। ਕਰ ਕੁਝ ਹੋਸ਼ ਖੋਲ ਲੈ ਅੱਖਾਂ, ਹੋ ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇੱਥੋਂ ਹੋ ਕੇ ਤੁਰ ਗਏ ਲੱਖਾਂ। ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇੱਥੋਂ ਹੋ ਕੇ ਤੁਰ ਗਏ ਲੱਖਾਂ। ਤੈਨੂੰ ਹੋਣ ਰੱਬ ਦੀਆਂ ਰੱਖਾਂ, ਬੀਤੇ ਵਕਤ ਥਿਆਉਂਦੇ ਨਹੀਂ। ਲੰਘ ਗਏ ਪਤਣਾ ਤੋਂ ਪਾਣੀ, ਮੁੜ ਕੇ ਵਾਪਸ।
ਲੰਘ ਗਏ ਪਤਣਾ ਤੋਂ ਪਾਣੀ ਮੁੜ ਕੇ ਵਾਪਸ, ਕੇਰਾ ਛੱਡਿਆ ਤੀਰ ਕਮਾਨੋਂ, ਕੇਰਾ ਨਿਕਲੀ ਗੱਲ ਜ਼ਬਾਨੋਂ। ਉਵੇਂ ਬੰਦਾ ਗਿਆ ਜਹਾਨੋਂ, ਕੁਝ ਵੀ ਆ ਕੇ ਦੱਸਦਾ ਨਹੀਂ। ਮਾੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ, ਮਾੜੇ ਕਰਮਾਂ ਵਾਲਾ ਵਿੱਚ। ਇਹ ਮੇਰਾ ਨਾ ਸ਼ੌਂਕ ਆ, ਮੈਨੂੰ ਖੁਸ਼ੀ ਮਿਲਦੀ। ਮੇਰਾ ਵੈਸੇ ਇਹ ਕਵੀਸ਼ਰਾਂ ਦੇ ਆ ਕਾਰਜ, ਪਰ ਮੇਰਾ ਸ਼ੌਂਕ ਰਹਿੰਦਾ ਵੀ ਆਪਾਂ ਕੋਈ ਗਿਆਨੀ ਨਹੀਂ, ਕੋਈ ਵਿਦਵਾਨ ਨਹੀਂ, ਆਪਾਂ ਸਭ ਤੋਂ ਨਖੇਧ ਹਾਂ। ਮੈਂ ਨੀਵੀਂ ਮੇਰਾ ਮੁਰਸ਼ਿਦ ਉੱਚਾ। ਮੈਨੂੰ ਇੰਨਾ ਪਤਾ ਵੀ ਮੇਰੇ ਕਹਿੰਦੇ ਜਦ ਮੈਂ ਵੇਖਾਂ ਤੇਰੇ ਵੱਲੇ ਹੋਈ ਪਈ ਆ ਬੱਲੇ ਬੱਲੇ, ਜਦ ਮੈਂ ਵੇਖਾਂ ਮੇਰੇ ਵੱਲੇ ਤੇ ਕੱਖ ਨਹੀਂ ਮੇਰੇ ਪੱਲੇ। ਹਮ ਨਹੀਂ ਚੰਗੇ। ਸਭ ਤੋਂ ਮਾੜਾ ਜੇ ਕੋਈ ਨਾ ਇੱਥੇ ਜਿੰਨੇ ਬੈਠੇ ਤੇ ਮੈਂ ਆ, ਜੇ ਮੈਂ ਆਪਣੇ ਅੰਦਰ ਨੂੰ ਵੇਖਾਂ। ਬਸ ਇੰਨੀ ਕੁ ਗੱਲ ਸਮਝ ਲਿਆ ਕਰੋ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਕਿ ਜਿਹਦੇ ਮਸਤਕ ਭਾਗ ਬੜੇ ਚੰਗੇ ਹੋਣ, ਉਹਨੂੰ ਗੁਰੂ ਸਾਹਿਬ ਜੀ ਆਪਣੀ ਗੋਦੀ 'ਚ ਥਾਂ ਦਿੰਦੇ। ਗੱਜ ਕੇ ਆਖੋ ਸਤਿਨਾਮ। ਜਿਵੇਂ ਮੇਰੀਆਂ ਭੈਣਾਂ ਬੈਠੀਆਂ ਮਾਤਾਵਾਂ, ਜਿਹੜਾ ਬੱਚਾ ਸਭ ਤੋਂ ਛੋਟਾ ਹੋਵੇ ਨਾ, ਉਹਨੂੰ ਸਭ ਤੋਂ ਵੱਧ ਸਮਾਂ ਜਿਹੜਾ ਹੈ ਆਪਣੀ ਮਾਂ ਦੀ ਗੋਦ ਨਸੀਬ ਹੁੰਦੀ ਹੈ। ਫਿਰ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਜਾਂਦਾ ਹੈ, ਗੋਦੀ ਚੋਂ ਦੂਰ ਚਲਾ ਜਾਂਦਾ। ਇੱਕ ਦਿਨ ਫਿਰ ਇਹੋ ਜਿਹਾ ਸਮਾਂ ਆਉਂਦਾ ਹੈ ਵੀ ਉਹ ਬੱਚਾ ਹੋ ਸਕਦਾ ਆਪਣੀ ਮਾਂ ਨੂੰ ਵੀ ਧੱਕੇ ਮਾਰ ਕੇ ਘਰੋਂ ਕੱਢ ਦੇ। ਕਈਆਂ ਨਾਲ ਅਕਸਰ ਐਸਾ ਹੁੰਦਾ, ਚਾਰ ਚਾਰ ਬੱਚੇ ਮਾਵਾਂ ਦੇ, ਇੱਕ ਮਾਂ ਨੇ ਆਪਣੀ ਕੁੱਖ ਦੇ ਵਿੱਚ ਚਾਰ ਬੱਚੇ ਪਾਲਤੇ। ਤੇ ਹੋਇਆ ਕਿ ਗੁਰਮਤਿ ਮਾਂ ਏ, ਜਦੋਂ ਗੁਰਮਤਿ ਨੂੰ ਬੱਚਾ ਛੱਡ ਦਿੰਦਾ ਹੈ ਨਾ, ਇੱਕ ਦਿਨ ਫਿਰ ਉਹ ਗੁਰਮਤਿ ਤੋਂ ਬਾਗੀ ਹੋ ਜਾਂਦਾ, ਜੋ ਅੱਜ ਸਾਡੇ 'ਚ ਚੱਲ ਰਿਹਾ। ਕਿ ਜਿਹੜੀ ਮਾਂ ਨੇ ਸੁੱਖਣਾ ਸੁੱਖ ਕੇ, ਸ਼ਬਦ ਚੇਤੇ ਰੱਖਿਓ, ਗੁਰਮਤਿ ਮਾਂ ਏ ਸਾਡੀ, ਗੁਰੂ ਦੀ ਮੱਤ ਜਿਹੜੀ। ਤੇ ਬਾਣੀ ਕਹਿੰਦੀ ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹੋ ਵਿਸੇਖ। ਬਾਬਾ ਨਾਨਕ ਜੀ ਨੂੰ ਪੁੱਛਿਆ, ਬਾਬਾ ਜੀ ਤੁਹਾਡਾ ਪਰਿਵਾਰ ਕਿਹੜਾ ਏ?
ਤੇ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਸਾਡੀ ਮਾਂ ਦਾ ਨਾਮ ਹੈ ਮੱਤ। ਸੁਭਾਵਿਕ ਹੀ ਬਚਨ ਆਉਂਦੇ ਕਿ ਜਦੋਂ ਮਾਂ ਮਰ ਜਾਵੇ ਤੇ ਬੱਚਾ ਰੁੱਲ ਜਾਂਦਾ, ਤੇ ਜਿਹੜੇ ਸਿੱਖ ਦੀ ਮੱਤ ਮਾਰੀ ਜਾਵੇ ਉਹ ਵੀ ਰੁੱਲ ਜਾਂਦਾ ਹੀ, ਕਿਉਂਕਿ ਜਦੋਂ ਮੱਤ ਮਾਰੀ ਗਈ ਕੁਸੰਗਤ ਵਿੱਚ ਪੈ ਜਾਣਾ। ਜਦੋਂ ਕੁਸੰਗਤ ਕਰਾਂਗੇ ਫਿਰ ਉਹਨਾਂ ਲੋਕਾਂ ਦੇ ਨਾਲ ਬਵਾਂ ਉੱਠਾਂਗੇ ਜਿਹੜੇ ਨਸ਼ਾ ਕਰਦੇ ਐ, ਵਿਕਾਰ ਭੋਗਦੇ ਐ, ਨਸ਼ੇ ਨੂੰ ਵੇਚਦੇ ਸੇਵਨ ਕਰਦੇ ਐ। ਇਸੇ ਕਰਕੇ ਜਦੋਂ ਵੀ ਅਰਦਾਸੀਆ ਅਰਦਾਸ ਕਰਦਾ ਏ ਉਹ ਜ਼ਰੂਰ ਤਰਲਾ ਲੈਂਦਾ ਏ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਆਓ ਫਿਰ ਥੋੜ੍ਹਾ ਜਿਹਾ ਪਿਆਰੇ ਨੂੰ ਯਾਦ ਕਰੀਏ। ਬੜਾ ਭਾਈ ਸਾਹਿਬ ਪ੍ਰੇਮ ਵਰਤਾ ਰਹੇ ਆ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਸਾਰੀ ਸੰਗਤ ਕਿਰਪਾ ਕਰਿਓ ਨੇਤਰ ਬੰਦ ਕਰਕੇ। ਆਹ ਟਾਈਮ ਲੱਭਣਾ ਨਹੀਂ ਜੇ। ਨਦੀ ਨਾਵ ਸੰਜੋਗੀ ਮੇਲੇ ਆ, ਗੱਲ ਜ਼ੁਬਾਨ ਚੋਂ, ਤੀਰ ਕਮਾਨ ਚੋਂ, ਗੋਲੀ ਬੰਦੂਕ ਚੋਂ ਤੇ ਬੰਦਾ ਜਹਾਨ ਚੋਂ ਇੱਕੇ ਵਾਰੀ ਨਿਕਲਦੇ, ਮੁੜ ਕੇ ਵਾਪਸ ਨਹੀਂ ਆਉਂਦੇ। ਆਹ ਘੜੀਆਂ ਲੱਭਣੀਆਂ ਨਹੀਂ, ਰੋਟੀ ਤਾਂ ਰੱਬ ਨੇ ਦੇਈ ਹੋ ਜਾਣੀ ਆ। ਚੋਰ ਨੂੰ ਵੀ ਦਿੰਦਾ ਏ, ਠੱਗ ਨੂੰ ਵੀ ਦਿੰਦਾ ਏ, ਕਾਤਲ ਨੂੰ ਵੀ ਦਿੰਦਾ ਏ, ਸਭਨਾਂ ਨੂੰ ਦਿੰਦਾ ਏ। ਪਰ ਇਸ ਸ੍ਰਿਸ਼ਟੀ ਦੀ ਮਰਜ਼ਾਦਾ ਵਿੱਚ ਰਹਿ ਕੇ, ਜਿਵੇਂ ਕਮਲ ਦਾ ਫੁੱਲ ਰਹਿੰਦਾ ਚਿੱਕੜ 'ਚ ਹੀ, ਪਾਣੀ 'ਚ ਹੀ ਹੈ, ਪਰ ਉਹ ਆਪਣੇ ਪੰਖ ਜਿਹੜੇ ਚਿੱਕੜ ਤੋਂ ਉੱਚੇ ਠਾ ਲੈਂਦਾ, ਮਹਿਕ ਵੰਡਦਾ ਤੇ ਭੌਰੇ ਆਉਂਦੇ। ਮਹਾਰਾਜ ਕਹਿੰਦੇ ਰਹਿਣਾ ਤੂੰ ਸੰਸਾਰ 'ਚ ਹੈ, ਸ਼ਾਦੀ ਵੀ ਕਰਾਉਣੀ, ਬੱਚੇ ਵੀ ਪੈਦਾ ਕਰਨੇ ਆ, ਆਪਣਾ ਦੁਕਾਨ ਜੋ ਵੀ ਕਾਰੋਬਾਰ ਵੀ ਕਰਨਾ ਏ, ਪਰ ਰਹਿਣਾ ਕਿੱਧਰ? ਕਮਲ ਦੀ ਤਰ੍ਹਾਂ ਖਿੜੇ ਹੋਏ ਰਹਿਣਾ। ਇਹਨਾਂ ਚੀਜ਼ਾਂ ਦੇ ਵਿੱਚ ਗ੍ਰਸਤ ਨਹੀਂ ਹੋਣਾ ਵੀ ਹਰ ਵੇਲੇ ਇਹੋ ਹੀ ਸੋਚੀ ਜਾਣਾ ਵੀ ਆਹ ਵੀ ਖਰੀਦ ਲਾਂ, ਆਹ ਵੀ ਖਰੀਦ ਲਾਂ, ਉਹ ਵੀ ਮੈਂ ਆਪਣੇ ਨਾਲ ਜੋੜ ਲਾਂ। ਨਾ, ਬਸ ਇੱਕ ਅਰਦਾਸ ਕਰਦੇ ਹੁੰਦੇ ਸੀ ਗੁਰੂ ਹਰਗੋਬਿੰਦ ਸਾਹਿਬ, ਹੱਥ ਜੋੜਿਓ। ਮਹਾਰਾਜ ਆਪ ਹੀ ਅਰਦਾਸ ਕਰਦੇ ਹੁੰਦੇ ਸੀ, ਵਿਦਵਾਨਾਂ ਨੇ ਲਿਖੀ, ਕੀ ਕਹਿੰਦੇ ਹੁੰਦੇ ਸੀ? ਸਿੱਖ ਕੋ ਮਾਇਆ ਜੁੜੇ ਨਾ, FD ਨਹੀਂ ਕਰਾਉਣੀ ਧੱਕਾ ਕਰਕੇ ਕਿਸੇ ਨਾਲ। ਸਿੱਖ ਕੋ ਮਾਇਆ ਜੁੜੇ ਨਾ ਤੇ ਕਿਸੇ ਕੰਮ 'ਚ ਥੁੜੇ ਨਾ, ਇਹਦੇ ਘਰੋਂ ਕੋਈ ਭੁੱਖਾ ਮੁੜੇ ਨਾ। ਇਹ ਮੈਂ ਤਾਂ ਸ਼ਬਦ ਕਹੇ, ਮੇਰਾ ਇੱਕ ਮਿੱਤਰ ਸੀ ਕੈਨੇਡਾ ਤੋਂ ਆਇਆ ਤੇ ਗੁਰਦੁਆਰੇ ਸਮਾਗਮ ਸੀ ਅਸੀਂ ਰੱਖਿਆ, ਤੇ ਮੈਂ ਉਹਨੂੰ ਕਿਹਾ ਵੀ 10,000 ਰੁਪਈਆ ਤੈਨੂੰ ਸੇਵਾ ਲਾਉਣੀ ਆ ਸੰਗਤ ਵਿੱਚ। ਤੇ ਕਹਿੰਦਾ ਬਾਬਾ ਜੀ ਮਾਫੀ ਦਿਓ, ਮੇਰਾ ਹੱਥ ਤੰਗ ਹੈ। ਕਹਿੰਦਾ ਮੇਰਾ ਹੱਥ ਤੰਗ ਹੈ ਵੀ ਮੈਂ ਏਡੀ ਵੱਡੀ ਸੇਵਾ ਨਹੀਂ ਲੈ ਸਕਦਾ। ਮੈਂ ਕਿਹਾ 5 ਕਰਦੇ। ਕਹਿੰਦੇ ਨਹੀਂ, ਨਾ ਤੁਹਾਡੀ ਨਾ ਮੇਰੀ, 1000 ਰੁਪਈਆ ਸੇਵਾ 'ਚ।
ਮਹੀਨੇ ਕੁ ਬਾਅਦ ਉਹਦੇ ਪੋਤਰੇ ਦੀ ਮੈਰਿਜ ਸੀ। ਬੋਲੋ ਸਤਨਾਮ। ਤੇ ਉਸ ਬੰਦੇ ਨੇ ਨਾ, ਪਲੀਜ਼ ਗੁਸਤਾਖੀ ਮਾਫ ਕਰਿਓ, ਵੀ ਜਿੱਥੇ ਗੰਦਗੀ ਪਤਿਤ ਹੋਣ ਵਾਲੀ ਜਿਹੜੀ ਸਿੱਖਿਆ ਮਿਲਦੀ, ਜਿੱਥੋਂ ਸਾਡਾ ਖਤਰਾ ਪੈਦਾ ਹੁੰਦਾ ਸਾਡੇ ਬੱਚਿਆਂ ਦੇ ਭਵਿੱਖ ਨੂੰ, ਉੱਥੇ ਉਸ ਬੰਦੇ ਨੇ 7-8 ਮਿੰਟਾਂ ਦੇ ਵਿੱਚ ਨਾ 20-25 ਹਜ਼ਾਰ ਰੁਪਈਆ ਸੁੱਟਤਾ। ਤੇ ਮੈਂ ਉਹਦੀ ਬਾਂਹ ਫੜ ਕੇ ਉਹਨੂੰ ਆਖਿਆ, ਮੈਂ ਕਿਹਾ ਭਲਿਆ ਹੱਥ ਖੁੱਲ੍ਹ ਗਿਆ, ਆਖੋ ਸਤਨਾਮ, ਵੀ ਤੇਰਾ ਹੱਥ ਤੰਗ ਸੀ ਹੁਣ ਖੁੱਲ੍ਹ ਗਿਆ। ਆ ਸੁਣ ਲਿਓ। ਸੋਹਣਿਆ ਫੁੱਲਾ ਛੱਡਣੀ ਟਹਿਣੀ, ਇਹ ਨੀ ਟੌਰ ਇਸ ਤਰ੍ਹਾਂ ਰਹਿਣੀ। ਜਵਾਨੀ ਰਹਿਣੀ ਕਿਤੇ, ਕਿੰਨਾ ਕੁ ਚਿਰ ਪੁੱਠੇ ਕੰਮ ਕਰ ਲਾਂਗੇ, 20 ਸਾਲ ਕਰ ਲਾਂਗੇ, 30 ਕਰ ਲਾਂਗੇ। ਮਹਾਰਾਜ ਦੀ ਬਾਣੀ 'ਚ ਵੀ ਆਉਂਦਾ, ਜੇ ਲੱਖ ਇਸਤਰੀਆਂ ਭੋਗ ਕਰੈ ਨਵਖੰਡ ਰਾਜ ਕਮਾਵੇ, ਵੀ ਲੱਖਾਂ ਇਸਤਰੀਆਂ ਨੂੰ ਭੋਗ ਲਓ, ਇਸਤਰੀ ਮਰਦ ਭੋਗ ਲਏ, ਨਵੇਂ ਕੱਪੜੇ ਵੰਨ ਸਵੰਨੇ, ਰਸ ਗੰਧ ਪਿੱਲ ਗੰਦਗੀ, ਜਾਂ ਜਿੰਨੀ ਮਰਜ਼ੀ ਖਾ ਲਾ ਪੁੱਤ, ਪਰ ਟਾਈਮ ਥੋੜਾ ਹੀ। ਸੋਹਣਿਆ ਫੁੱਲਾ ਛੱਡਣੀ ਟਹਿਣੀ, ਇਹ ਨੀ ਟੌਰ ਇਸ ਤਰ੍ਹਾਂ ਰਹਿਣੀ। ਇੱਕ ਦਿਨ ਝਪਟ ਮੌਤ ਦੀ ਪੈਣੀ, ਮੁਖੜਾ ਕੱਜਣਾ ਪੈ ਜੂਗਾ। ਦੁਨੀਆ ਚੰਦ ਰੋਜ਼ ਦਾ ਮੇਲਾ, ਇੱਕ ਦਿਨ ਦੁਨੀਆ ਚੰਦ ਰੋਜ਼ ਦਾ ਮੇਲਾ, ਇੱਕ ਦਿਨ ਛੱਡਣਾ। ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟ ਕੇ ਜੁੜਦੇ ਨਹੀਂ ਦੁਬਾਰਾ। ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟ ਕੇ ਜੁੜਦੇ। ਕਰ ਲੈ ਅਜੇ ਸੋਹਣਿਆ ਚਾਰਾ, ਜ਼ਿੰਦਗੀ ਮੁੱਕਦੀ ਜਾਂਦੀ ਏ। ਜੀਵਨ ਦੀ ਫੁੱਲ ਕਿਆਰੀ ਵੀਰਿਆ ਸੁੱਕਦੀ ਜਾਂਦੀ ਏ। ਕਦੇ ਨੀ ਰੱਬ ਦਾ ਨਾਮ ਧਿਆਇਆ, ਨਾ ਤੂੰ ਗੁਰੂ ਦੁਆਰੇ ਆਇਆ। ਰਾਤੀਂ ਕਈ ਬਾਹਰੋਂ ਹੀ ਮੁੜ ਗਏ, ਕਈ ਬਾਹਰ ਚੌਂਕਾਂ 'ਚ ਬਹਿ ਕੇ ਵੇਂਹਦੇ ਕਿਹੜਾ ਬਾਬਾ ਆਇਆ ਪੰਜਾਬ ਤੋਂ, ਆਖੋ ਵਾਹਿਗੁਰੂ। ਇਹ ਅੰਦਰ ਨਾ ਆਇਓ ਕਿਤੇ, ਹੈਂ ਕਿਤੇ ਦਰਬਾਰ 'ਚ ਆ ਜਾਂਦੇ ਤੇ ਤੁਹਾਨੂੰ ਕਿਤੇ ਘਾਟੇ ਪੈ ਜਾਣੇ ਹੈਂ। ਬੜੇ ਸੋਹਣੇ ਲਫ਼ਜ਼ ਕਿਸੇ ਨੇ ਲਿਖੇ। ਕਦੇ ਨਾ ਰੱਬ ਦਾ ਨਾਮ ਧਿਆਇਆ, ਨਾ ਤੂੰ ਗੁਰੂ ਦੁਆਰੇ ਆਇਆ। ਤੈਨੂੰ ਮਹਾਂਪੁਰਖਾਂ ਸਮਝਾਇਆ, ਬੀਤੇ ਵਕਤ ਥਿਉਂਦੇ ਨਹੀਂ। ਲੰਘ ਗਏ ਪਤਣਾ ਤੋਂ ਪਾਣੀ, ਮੁੜ ਕੇ ਵਾਪਸ ਆਉਂਦੇ। ਕਰ ਕੁਝ ਹੋਸ਼ ਖੋਲ ਲੈ ਅੱਖਾਂ, ਹੋ ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇੱਥੋਂ ਹੋ ਕੇ ਤੁਰ ਗਏ ਲੱਖਾਂ। ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇੱਥੋਂ ਹੋ ਕੇ ਤੁਰ ਗਏ ਲੱਖਾਂ। ਤੈਨੂੰ ਹੋਣ ਰੱਬ ਦੀਆਂ ਰੱਖਾਂ, ਬੀਤੇ ਵਕਤ ਥਿਆਉਂਦੇ ਨਹੀਂ। ਲੰਘ ਗਏ ਪਤਣਾ ਤੋਂ ਪਾਣੀ, ਮੁੜ ਕੇ ਵਾਪਸ। ਲੰਘ ਗਏ ਪਤਣਾ ਤੋਂ ਪਾਣੀ, ਮੁੜ ਕੇ ਵਾਪਸ। ਕੇਰਾ ਛੱਡਿਆ ਤੀਰ ਕਮਾਨੋਂ, ਕੇਰਾ ਨਿਕਲੀ ਗੱਲ ਜ਼ਬਾਨੋਂ। ਉਵੇਂ ਬੰਦਾ ਗਿਆ ਜਹਾਨੋਂ, ਕੁਝ ਵੀ ਆ ਕੇ ਦੱਸਦਾ ਨਹੀਂ। ਮਾੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ। ਮਾੜੇ ਕਰਮਾਂ ਵਾਲਾ ਵਿੱਚ। ਇਹ ਮੇਰਾ ਨਾ ਸ਼ੌਂਕ ਆ, ਮੈਨੂੰ ਖੁਸ਼ੀ ਮਿਲਦੀ। ਮੇਰਾ ਵੈਸੇ ਇਹ ਕਵੀਸ਼ਰਾਂ ਦੇ ਆ ਕਾਰਜ, ਪਰ ਮੇਰਾ ਸ਼ੌਂਕ ਰਹਿੰਦਾ ਵੀ ਆਪਾਂ ਕੋਈ ਗਿਆਨੀ ਨਹੀਂ, ਕੋਈ ਵਿਦਵਾਨ ਨਹੀਂ, ਆਪਾਂ ਸਭ ਤੋਂ ਨਖੇਧ ਹਾਂ। ਮੈਂ ਨੀਵੀਂ ਮੇਰਾ ਮੁਰਸ਼ਿਦ ਉੱਚਾ। ਮੈਨੂੰ ਇੰਨਾ ਪਤਾ ਵੀ ਮੇਰੇ ਕਹਿੰਦੇ ਜਦ ਮੈਂ ਵੇਖਾਂ ਤੇਰੇ ਵੱਲੇ ਹੋਈ ਪਈ ਆ ਬੱਲੇ ਬੱਲੇ, ਜਦ ਮੈਂ ਵੇਖਾਂ ਮੇਰੇ ਵੱਲੇ ਤੇ ਕੱਖ ਨਹੀਂ ਮੇਰੇ ਪੱਲੇ। ਹਮ ਨਹੀਂ ਚੰਗੇ, ਸਭ ਤੋਂ ਮਾੜਾ ਜੇ ਕੋਈ ਨਾ ਇੱਥੇ ਜਿੰਨੇ ਬੈਠੇ ਤੇ ਮੈਂ ਆ, ਜੇ ਮੈਂ ਆਪਣੇ ਅੰਦਰ ਨੂੰ ਵੇਖਾਂ। ਬਸ ਇੰਨੀ ਕੁ ਗੱਲ ਸਮਝ ਲਿਆ ਕਰੋ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਕਿ ਜਿਹਦੇ ਮਸਤਕ ਭਾਗ ਬੜੇ ਚੰਗੇ ਹੋਣ, ਉਹਨੂੰ ਗੁਰੂ ਸਾਹਿਬ ਜੀ ਆਪਣੀ ਗੋਦੀ 'ਚ ਥਾਂ ਦਿੰਦੇ। ਗੱਜ ਕੇ ਆਖੋ ਸਤਿਨਾਮ। ਜਿਵੇਂ ਮੇਰੀਆਂ ਭੈਣਾਂ ਬੈਠੀਆਂ ਮਾਤਾਵਾਂ, ਜਿਹੜਾ ਬੱਚਾ ਸਭ ਤੋਂ ਛੋਟਾ ਹੋਵੇ ਨਾ, ਉਹਨੂੰ ਸਭ ਤੋਂ ਵੱਧ ਸਮਾਂ ਜਿਹੜਾ ਹੈ ਆਪਣੀ ਮਾਂ ਦੀ ਗੋਦ ਨਸੀਬ ਹੁੰਦੀ ਹੈ। ਫਿਰ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਜਾਂਦਾ ਹੈ, ਗੋਦੀ ਚੋਂ ਦੂਰ ਚਲਾ ਜਾਂਦਾ। ਇੱਕ ਦਿਨ ਫਿਰ ਇਹੋ ਜਿਹਾ ਸਮਾਂ ਆਉਂਦਾ ਹੈ ਵੀ ਉਹ ਬੱਚਾ ਹੋ ਸਕਦਾ ਆਪਣੀ ਮਾਂ ਨੂੰ ਵੀ ਧੱਕੇ ਮਾਰ ਕੇ ਘਰੋਂ ਕੱਢ ਦੇ। ਕਈਆਂ ਨਾਲ ਅਕਸਰ ਐਸਾ ਹੁੰਦਾ, ਚਾਰ ਚਾਰ ਬੱਚੇ ਮਾਵਾਂ ਦੇ, ਇੱਕ ਮਾਂ ਨੇ ਆਪਣੀ ਕੁੱਖ ਦੇ ਵਿੱਚ ਚਾਰ ਬੱਚੇ ਪਾਲਤੇ। ਤੇ ਹੋਇਆ ਕਿ ਗੁਰਮਤ ਮਾਂ ਏ, ਜਦੋਂ ਗੁਰਮਤ ਨੂੰ ਬੱਚਾ ਛੱਡ ਦਿੰਦਾ ਹੈ ਨਾ, ਇੱਕ ਦਿਨ ਫਿਰ ਉਹ ਗੁਰਮਤ ਤੋਂ ਬਾਗੀ ਹੋ ਜਾਂਦਾ।
ਜੋ ਅੱਜ ਸਾਡੇ 'ਚ ਚੱਲ ਰਿਹਾ ਕਿ ਜਿਹੜੀ ਮਾਂ ਨੇ ਸੁੱਖਣਾ ਸੁੱਖ ਕੇ, ਸ਼ਬਦ ਚੇਤੇ ਰੱਖਿਓ, ਗੁਰਮਤਿ ਮਾਂ ਏ ਸਾਡੀ, ਗੁਰੂ ਦੀ ਮੱਤ ਜਿਹੜੀ। ਤੇ ਬਾਣੀ ਕਹਿੰਦੀ ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਘਰ ਇਹੋ ਵਸੇਖ। ਬਾਬਾ ਨਾਨਕ ਜੀ ਨੂੰ ਪੁੱਛਿਆ, ਬਾਬਾ ਜੀ ਤੁਹਾਡਾ ਪਰਿਵਾਰ ਕਿਹੜਾ ਏ? ਤੇ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਸਾਡੀ ਮਾਂ ਦਾ ਨਾਮ ਹੈ ਮੱਤ। ਸੁਭਾਵਿਕ ਹੀ ਬਚਨ ਆਉਂਦੇ ਕਿ ਜਦੋਂ ਮਾਂ ਮਰ ਜਾਵੇ ਤੇ ਬੱਚਾ ਰੁੱਲ ਜਾਂਦਾ, ਤੇ ਜਿਹੜੇ ਸਿੱਖ ਦੀ ਮੱਤ ਮਾਰੀ ਜਾਵੇ ਉਹ ਵੀ ਰੁੱਲ ਜਾਂਦਾ ਹੀ, ਕਿਉਂਕਿ ਜਦੋਂ ਮੱਤ ਮਾਰੀ ਗਈ ਕੁਸੰਗਤ ਵਿੱਚ ਪੈ ਜਾਣਾ। ਜਦੋਂ ਕੁਸੰਗਤ ਕਰਾਂਗੇ ਫਿਰ ਉਹਨਾਂ ਲੋਕਾਂ ਦੇ ਨਾਲ ਬਵਾਂ ਉੱਠਾਂਗੇ ਜਿਹੜੇ ਨਸ਼ਾ ਕਰਦੇ ਐ, ਵਿਕਾਰ ਭੋਗਦੇ ਐ, ਨਸ਼ੇ ਨੂੰ ਵੇਚਦੇ ਸੇਵਨ ਕਰਦੇ ਐ। ਇਸੇ ਕਰਕੇ ਜਦੋਂ ਵੀ ਅਰਦਾਸੀਆ ਅਰਦਾਸ ਕਰਦਾ ਏ, ਉਹ ਜ਼ਰੂਰ ਤਰਲਾ ਲੈਂਦਾ ਏ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਆਓ ਫਿਰ ਥੋੜ੍ਹਾ ਜਿਹਾ ਪਿਆਰੇ ਨੂੰ ਯਾਦ ਕਰੀਏ। ਬੜਾ ਭਾਈ ਸਾਹਿਬ ਪ੍ਰੇਮ ਵਰਤਾ ਰਹੇ ਆ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਸਾਰੀ ਸੰਗਤ ਕਿਰਪਾ ਕਰਿਓ, ਨੇਤਰ ਬੰਦ ਕਰਕੇ। ਆਹ ਟਾਈਮ ਲੱਭਣਾ ਨਹੀਂ ਜੇ। ਨਦੀ ਨਾਵ ਸੰਜੋਗੀ ਮੇਲੇ ਆ, ਗੱਲ ਜ਼ੁਬਾਨ ਚੋਂ, ਤੀਰ ਕਮਾਨ ਚੋਂ, ਗੋਲੀ ਬੰਦੂਕ ਚੋਂ ਤੇ ਬੰਦਾ ਜਹਾਨ ਚੋਂ ਇੱਕੇ ਵਾਰੀ ਨਿਕਲਦੇ, ਮੁੜ ਕੇ ਵਾਪਸ ਨਹੀਂ ਆਉਂਦੇ। ਆਹ ਘੜੀਆਂ ਲੱਭਣੀਆਂ ਨਹੀਂ, ਰੋਟੀ ਤਾਂ ਰੱਬ ਨੇ ਦੇਈ ਹੋ ਜਾਣੀ ਆ। ਚੋਰ ਨੂੰ ਵੀ ਦਿੰਦਾ ਏ, ਠੱਗ ਨੂੰ ਵੀ ਦਿੰਦਾ ਏ, ਕਾਤਲ ਨੂੰ ਵੀ ਦਿੰਦਾ ਏ, ਸਭਨਾਂ ਨੂੰ ਦਿੰਦਾ ਏ। ਪਰ ਇਸ ਸ੍ਰਿਸ਼ਟੀ ਦੀ ਮਰਜ਼ਾਦਾ ਵਿੱਚ ਰਹਿ ਕੇ, ਜਿਵੇਂ ਕਮਲ ਦਾ ਫੁੱਲ ਰਹਿੰਦਾ ਚਿੱਕੜ 'ਚ ਹੀ, ਪਾਣੀ 'ਚ ਹੀ ਹੈ, ਪਰ ਉਹ ਆਪਣੇ ਪੰਖ ਜਿਹੜੇ ਚਿੱਕੜ ਤੋਂ ਉੱਚੇ ਠਾ ਲੈਂਦਾ, ਮਹਿਕ ਵੰਡਦਾ ਤੇ ਭੌਰੇ ਆਉਂਦੇ। ਮਹਾਰਾਜ ਕਹਿੰਦੇ ਰਹਿਣਾ ਤੂੰ ਸੰਸਾਰ 'ਚ ਹੈ, ਸ਼ਾਦੀ ਵੀ ਕਰਾਉਣੀ, ਬੱਚੇ ਵੀ ਪੈਦਾ ਕਰਨੇ ਆ, ਆਪਣਾ ਦੁਕਾਨ ਜੋ ਵੀ ਕਾਰੋਬਾਰ ਵੀ ਕਰਨਾ ਏ, ਪਰ ਰਹਿਣਾ ਕਿੱਧਰ? ਕਮਲ ਦੀ ਤਰ੍ਹਾਂ ਖਿੜੇ ਹੋਏ ਰਹਿਣਾ। ਇਹਨਾਂ ਚੀਜ਼ਾਂ ਦੇ ਵਿੱਚ ਗ੍ਰਸਤ ਨਹੀਂ ਹੋਣਾ ਵੀ ਹਰ ਵੇਲੇ ਇਹੋ ਹੀ ਸੋਚੀ ਜਾਣਾ ਵੀ ਆਹ ਵੀ ਖਰੀਦ ਲਾਂ, ਆਹ ਵੀ ਖਰੀਦ ਲਾਂ, ਉਹ ਵੀ ਮੈਂ ਆਪਣੇ ਨਾਲ ਜੋੜ ਲਾਂ। ਨਾ, ਬਸ ਇੱਕ ਅਰਦਾਸ ਕਰਦੇ ਹੁੰਦੇ ਸੀ ਗੁਰੂ ਹਰਗੋਬਿੰਦ ਸਾਹਿਬ, ਹੱਥ ਜੋੜਿਓ। ਮਹਾਰਾਜ ਆਪ ਹੀ ਅਰਦਾਸ ਕਰਦੇ ਹੁੰਦੇ ਸੀ, ਵਿਦਵਾਨਾਂ ਨੇ ਲਿਖੀ, ਕੀ ਕਹਿੰਦੇ ਹੁੰਦੇ ਸੀ? ਸਿੱਖ ਕੋ ਮਾਇਆ ਜੁੜੇ ਨਾ, FD ਨਹੀਂ ਕਰਾਉਣੀ ਧੱਕਾ ਕਰਕੇ ਕਿਸੇ ਨਾਲ। ਸਿੱਖ ਕੋ ਮਾਇਆ ਜੁੜੇ ਨਾ ਤੇ ਕਿਸੇ ਕੰਮ 'ਚ ਥੁੜੇ ਨਾ, ਇਹਦੇ ਘਰੋਂ ਕੋਈ ਭੁੱਖਾ ਮੁੜੇ ਨਾ। ਇਹ ਮੈਂ ਤਾਂ ਸ਼ਬਦ ਕਹੇ, ਮੇਰਾ ਇੱਕ ਮਿੱਤਰ ਸੀ ਕੈਨੇਡਾ ਤੋਂ ਆਇਆ ਤੇ ਗੁਰਦੁਆਰੇ ਸਮਾਗਮ ਸੀ ਅਸੀਂ ਰੱਖਿਆ, ਤੇ ਮੈਂ ਉਹਨੂੰ ਕਿਹਾ ਵੀ 10,000 ਰੁਪਈਆ ਤੈਨੂੰ ਸੇਵਾ ਲਾਉਣੀ ਆ ਸੰਗਤ ਵਿੱਚ। ਤੇ ਕਹਿੰਦਾ ਬਾਬਾ ਜੀ ਮਾਫੀ ਦਿਓ, ਮੇਰਾ ਹੱਥ ਤੰਗ ਹੈ। ਕਹਿੰਦਾ ਮੇਰਾ ਹੱਥ ਤੰਗ ਹੈ ਵੀ ਮੈਂ ਏਡੀ ਵੱਡੀ ਸੇਵਾ ਨਹੀਂ ਲੈ ਸਕਦਾ। ਮੈਂ ਕਿਹਾ 5 ਕਰਦੇ। ਕਹਿੰਦੇ ਨਹੀਂ, ਨਾ ਤੁਹਾਡੀ ਨਾ ਮੇਰੀ, 1000 ਰੁਪਈਆ ਸੇਵਾ 'ਚ। ਮਹੀਨੇ ਕੁ ਬਾਅਦ ਉਹਦੇ ਪੋਤਰੇ ਦੀ ਮੈਰਿਜ ਸੀ। ਬੋਲੋ ਸਤਨਾਮ। ਤੇ ਉਸ ਬੰਦੇ ਨੇ ਨਾ, ਪਲੀਜ਼ ਗੁਸਤਾਖੀ ਮਾਫ ਕਰਿਓ, ਵੀ ਜਿੱਥੇ ਗੰਦਗੀ ਪਤਿਤ ਹੋਣ ਵਾਲੀ ਜਿਹੜੀ ਸਿੱਖਿਆ ਮਿਲਦੀ, ਜਿੱਥੋਂ ਸਾਡਾ ਖਤਰਾ ਪੈਦਾ ਹੁੰਦਾ ਸਾਡੇ ਬੱਚਿਆਂ ਦੇ ਭਵਿੱਖ ਨੂੰ, ਉੱਥੇ ਉਸ ਬੰਦੇ ਨੇ 7-8 ਮਿੰਟਾਂ ਦੇ ਵਿੱਚ ਨਾ 20-25 ਹਜ਼ਾਰ ਰੁਪਈਆ ਸੁੱਟਤਾ। ਤੇ ਮੈਂ ਉਹਦੀ ਬਾਂਹ ਫੜ ਕੇ ਉਹਨੂੰ ਆਖਿਆ, ਮੈਂ ਕਿਹਾ ਭਲਿਆ ਹੱਥ ਖੁੱਲ੍ਹ ਗਿਆ, ਆਖੋ ਸਤਨਾਮ, ਵੀ ਤੇਰਾ ਹੱਥ ਤੰਗ ਸੀ ਹੁਣ ਖੁੱਲ੍ਹ ਗਿਆ।